ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਵਿਰੋਧੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ ਹੈ, ਕਿਉਂਕਿ ਭਾਈ ਰਣਜੀਤ ਸਿੰਘ ਜੀ ਦੇ ਉੱਤੇ ਇੱਕ ਕੇਸ ਦਰਜ ਹੋਇਆ ਹੈ ਇੱਕ ਕੁੜੀ ਦੇ ਨਾਲ ਬਲਾਤਕਾਰ ਕਰਨ ਦਾ ਤੇ ਉਹਦਾ ਕਤਲ ਕਰਨ ਦਾ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਖੁਦ ਇਸ ਘਟਨਾ ਦੇ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਬਾਰਾਂ ਸਾਲ ਪਹਿਲਾਂ ਵਾਪਰੀ ਹੈ। ਭਾਈ ਰਣਜੀਤ ਸਿੰਘ ਜੀ ਦੇ ਕਹਿਣ ਦੇ ਮੁਤਾਬਿਕ ਉਸ ਕੁੜੀ ਨਾਲ ਇਹੋ ਜਿਹਾ ਕੁਝ ਵੀ ਨਹੀਂ ਹੋਇਆ, ਉਸ ਕੁੜੀ ਨੇ ਸੁਸਾਈਡ ਕੀਤਾ ਸੀ। ਪਰ ਉਸ ਕੁੜੀ ਦੇ ਘਰਦਿਆਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਸਾਡੀ ਕੁੜੀ ਨਾਲ ਕੁਝ ਗਲਤ ਹੋਇਆ ਹੈ ਤਾਂ ਇਹ ਸਾਰੀ ਘਟਨਾ ਵਾਪਰੀ ਹੈ। ਇਸ ਕਰਕੇ ਉਹਨਾਂ ਨੇ ਦੁਬਾਰਾ ਇਸ ਕੇਸ ਨੂੰ ਰੀਓਪਨ ਕਰਵਾਇਆ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਮਾਨਯੋਗ ਅਦਾਲਤ ਤੇ ਅਤੇ ਪੰਜਾਬ ਪੁਲਿਸ ਤੇ ਪੂਰਾ ਭਰੋਸਾ ਹੈ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਇਨਸਾਫ ਮਿਲੂਗਾ। ਉਹਨਾਂ ਨੇ ਇਹੋ ਜਿਹਾ ਕੁਝ ਵੀ ਨਹੀਂ ਕੀਤਾ ਜੋ ਕੁਝ ਦੱਸਿਆ ਜਾ ਰਿਹਾ ਹੈ। ਪਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਵਿਰੋਧੀ ਹਨ, ਉਹਨਾਂ ਨੇ ਤਾਂ ਭਾਈ ਰਣਜੀਤ ਸਿੰਘ ਜੀ ਨੂੰ ਹੁਣ ਤੋਂ ਹੀ ਦੋਸ਼ੀ ਸਾਬਿਤ ਕਰ ਦਿੱਤਾ ਹੈ ਔਰ ਮੰਨ ਲਿਆ ਹੈ। ਉਹਨਾਂ ਦਾ ਇਹ ਪੋਸਟਾਂ ਪਾਣੀਆਂ ਸ਼ੁਰੂ ਕਰ ਦਿੱਤੀਆਂ ਹਨ ਕਿ ਸੁਨਾਰੀਆ ਜੇਲ੍ਹ ਦੇ ਵਿੱਚ ਜਿੱਥੇ ਸਰਸੇਵਾਲਾ ਸਾਧ ਕੈਦ ਹੈ, ਉੱਥੇ ਭਾਈ ਰਣਜੀਤ ਸਿੰਘ ਤੇ ਸਰਸੇਵਾਲਾ ਸਾਧ ਦੋਨੋਂ ਇਕੱਠੇ ਹੀ ਰਹਿਣਗੇ। ਇਹਨਾਂ ਲੋਕਾਂ ਨੂੰ ਉਸ ਬੱਚੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਇਹ ਨਹੀਂ ਜਾਣਨਾ ਚਾਹੁੰਦੇ ਕਿ ਭਾਈ ਰਣਜੀਤ ਸਿੰਘ ਜੀ ਦੋਸ਼ੀ ਹਨ ਜਾਂ ਬੇਦੋਸ਼ੇ ਹਨ, ਉਸ ਬੱਚੀ ਦੇ ਨਾਲ ਸੱਚਮੁੱਚ ਕੁਝ ਗਲਤ ਹੋਇਆ ਹੈ ਜਾਂ ਨਹੀਂ ਹੋਇਆ, ਅਗਰ ਗਲਤ ਹੋਇਆ ਹੈ ਤੇ ਕਿਹਨੇ ਕੀਤਾ, ਇਹ ਸਭ ਕੁਝ ਇਹ ਨਹੀਂ ਜਾਣਨਾ ਚਾਹੁੰਦੇ। ਇਹ ਸਿਰਫ ਇਹ ਜਾਣ ਕੇ ਹੀ ਖੁਸ਼ ਨੇ ਕਿ ਭਾਈ ਰਣਜੀਤ ਸਿੰਘ ਦੇ ਉੱਤੇ ਐਫ ਆਈ ਆਰ ਤਾਂ ਦਰਜ ਹੋ ਗਈ ਨਾ। ਐਫ ਆਈ ਆਰ ਦਰਜ ਹੋਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ। ਅਗਰ ਕਿਸੇ ਦੇ ਖਿਲਾਫ ਕੋਈ ਸ਼ਿਕਾਇਤ ਮਿਲਦੀ ਹੈ ਤਾਂ ਸ਼ਿਕਾਇਤ ਦੇ ਆਧਾਰ ਤੇ ਉਹਦੇ ਉੱਤੇ F I R, first information report ਜਿਹੜੀ ਹੈ ਉਹ ਦਰਜ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਕਾਨੂੰਨੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਇਹ ਪਤਾ ਲਗਾਇਆ ਜਾਂਦਾ ਹੈ ਕਿ ਜਿਹੜੀ ਗੱਲ ਉਸ ਐਫ ਆਈ ਆਰ ਦੇ ਵਿੱਚ ਲਿਖੀ ਗਈ ਹੈ, ਕੀ ਉਹ ਗੱਲਾਂ ਸੱਚੀਆਂ ਹਨ। ਅਗਰ ਉਹ ਗੱਲਾਂ ਸੱਚੀਆਂ ਸਾਬਿਤ ਹੁੰਦੀਆਂ ਹਨ, ਸਹੀ ਸਾਬਿਤ ਹੁੰਦੀਆਂ ਹਨ, ਉਸ ਤੋਂ ਬਾਅਦ ਦੋਸ਼ੀ ਨੂੰ ਸਜ਼ਾ ਦਿੱਤੀ ਜਾਂਦੀ ਹੈ। ਪਰ ਸਾਡੀ ਮਾਨਸਿਕਤਾ ਇਹ ਬਣ ਚੁੱਕੀ ਹੈ ਕਿ ਜੇ ਕਿਸੇ ਦੇ ਉੱਤੇ ਐਫ ਆਈ ਆਰ ਦਰਜ ਹੋ ਗਈ ਤਾਂ ਅਸੀਂ ਇਹ ਮੰਨ ਲੈਂਦੇ ਹਾਂ ਕਿ ਇਹ ਦੋਸ਼ੀ ਹੈ, ਇਹਨੂੰ ਹੁਣੇ ਹੀ ਫਾਂਸੀ ਤੇ ਚੜ੍ਹਾ ਦਿੱਤਾ ਜਾਵੇ। ਮੈਂ ਇੱਥੇ ਇੱਕ ਗੱਲ ਬਿਲਕੁਲ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ। ਮੈਂ ਇੱਥੇ ਬਿਲਕੁਲ ਵੀ ਇਹ ਨਹੀਂ ਕਹਿਣਾ ਚਾਹੁੰਦਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਿਰਦੋਸ਼ ਹਨ ਜਾਂ ਉਹਨਾਂ ਨੇ ਕੋਈ ਗੁਨਾਹ ਕੀਤਾ ਹੈ, ਕਿਉਂਕਿ ਇਹ ਸਾਰਾ ਕੰਮ ਪ੍ਰਸ਼ਾਸਨ ਦਾ ਹੈ, ਕਾਨੂੰਨ ਦਾ ਹੈ। ਪ੍ਰਸ਼ਾਸਨ ਨੇ ਇਨਵੈਸਟੀਗੇਸ਼ਨ ਕਰਨੀ ਹੈ ਤੇ ਕਾਨੂੰਨ ਨੇ ਸਜ਼ਾ ਸੁਣਾਉਣੀ ਹੈ। ਜੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਕੋਈ ਗੁਨਾਹ ਕੀਤਾ ਹੈ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰ ਜਿਹੜੇ ਉਹਨਾਂ ਦੇ ਵਿਰੋਧੀ ਉਹਨਾਂ ਨੂੰ ਹੁਣ ਤੋਂ ਹੀ ਦੋਸ਼ੀ ਮੰਨ ਕੇ ਬੈਠੇ ਹੋਏ ਹਨ ਤੇ ਪ੍ਰਚਾਰ ਰਹੇ ਹਨ ਕਿ ਉਹ ਦੋਸ਼ੀ ਹਨ, ਉਹਨਾਂ ਨਾਲ ਸਰਸੇ ਵਾਲੇ ਦੇ ਨਾਲ ਜੇਲ੍ਹ ਦੇ ਵਿੱਚ ਰਹਿਣਗੇ। ਅਗਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਿਰਦੋਸ਼ ਸਾਬਿਤ ਹੋ ਗਏ, ਫਿਰ ਤੁਹਾਡੀ ਜਿਹੜੀ ਇਹ ਗੱਲਾਂ ਨੇ ਇਹਦਾ ਕੀ ਬਣੂਗਾ? ਲੋਕੀ ਤੁਹਾਡੇ ਉੱਤੇ ਇੱਕ ਕਿੰਤੂ ਪਰੰਤੂ ਨਹੀਂ ਕਰਨਗੇ, ਤੁਹਾਡੇ ਤੇ ਹੱਸਣਗੇ ਨਹੀਂ, ਤੁਸੀਂ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਸੀਗੇ, ਆਹ ਦੇਖੋ ਨਿਰਦੋਸ਼ ਸਾਬਿਤ ਹੋ ਗਿਆ।
ਇਹ ਗੱਲਾਂ ਹੋਣਗੀਆਂ ਜਾਂ ਨਹੀਂ ਹੋਣਗੀਆਂ? ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜਿਹੜੇ ਵਿਰੋਧੀ ਨੇ ਨਾ, ਉਹਨਾਂ ਨੂੰ ਵੀ ਇਹ ਚਾਹੀਦਾ ਕਿ ਥੋੜ੍ਹਾ ਸਬਰ ਰੱਖੋ। ਜਦੋਂ ਅਦਾਲਤ ਨੇ ਫੈਸਲਾ ਕਰ ਦਿੱਤਾ, ਉਸ ਤੋਂ ਬਾਅਦ ਤੁਸੀਂ ਆਪਣੇ ਵਿਚਾਰ ਜਿਵੇਂ ਵੀ ਦੇਣਾ ਚਾਹੋ ਉੱਦਾਂ ਦੇ ਸਕਦੇ ਹੋ, ਪਰ ਅਦਾਲਤ ਦੇ ਫੈਸਲੇ ਤੋਂ ਪਹਿਲਾਂ ਹੀ ਜੇ ਤੁਸੀਂ ਉਹਨਾਂ ਨੂੰ ਦੋਸ਼ੀ ਸਾਬਿਤ ਮੰਨ ਹੀ ਲਿਆ ਕਿ ਉਹ ਦੋਸ਼ੀ ਹਨ, ਉਹਨਾਂ ਨੂੰ ਫਾਂਸੀ ਚੜ੍ਹਾ ਦਿਓ, ਉਹ ਇੱਥੇ ਰਹਿਣਗੇ, ਆਹ ਕਰਨਗੇ, ਉਹ ਕਰਨਗੇ, ਉਹ ਤੁਹਾਡੀ ਮਾਨਸਿਕਤਾ ਹੈ। ਪਰ ਜੇ ਉਹ ਨਿਰਦੋਸ਼ ਸਾਬਿਤ ਹੋ ਗਏ ਤਾਂ ਤੁਹਾਡੇ ਧੋਤੇ ਮੂੰਹ ਤੇ ਚਪੇੜ ਵੱਜਣਗੇ। ਲੋਕੀ ਕਹਿਣਗੇ ਤੁਸੀਂ ਤਾਂ ਕਹਿੰਦੇ ਸੀ ਉਹ ਦੋਸ਼ੀ ਹੈ, ਉਹ ਤਾਂ ਸਰਸੇ ਵਾਲੇ ਦੇ ਨਾਲ ਰਹੂਗਾ, ਉਹ ਤਾਂ ਆ ਗਿਆ ਭਾਈ ਆਪਣਾ ਪ੍ਰੋਗਰਾਮ ਕਰਦਾ, ਜਿਵੇਂ ਸਾਰਾ ਸਿਸਟਮ ਚੱਲਦਾ ਸੀ ਉਵੇਂ ਚੱਲ ਰਿਹਾ, ਉਹ ਤਾਂ ਨਿਰਦੋਸ਼ ਸਾਬਿਤ ਹੋਇਆ। ਮੇਰੇ ਹਿਸਾਬ ਨਾਲ ਸਾਨੂੰ ਸਬਰ ਰੱਖਣਾ ਚਾਹੀਦਾ ਹੈ ਤੇ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨ ਦੇਣਾ ਚਾਹੀਦਾ ਹੈ। ਜੋ ਵੀ ਪ੍ਰਸ਼ਾਸਨ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ, ਉਸ ਤੋਂ ਬਾਅਦ ਜੋ ਵੀ ਕੁਝ ਹੋਏਗਾ ਸਾਡੇ ਸਾਰਿਆਂ ਸਾਹਮਣੇ ਆ ਜਾਏਗਾ। ਹੁਣ ਤੋਂ ਹੀ ਅਸੀਂ ਉਹਨਾਂ ਨੂੰ ਨਿਰਦੋਸ਼ ਜਾਂ ਦੋਸ਼ੀ ਮੰਨ ਲਈਏ, ਦੋਨੋਂ ਹੀ ਗਲਤ ਹੋਏਗਾ। ਨਾ ਨਿਰਦੋਸ਼ ਮੰਨੋ, ਨਾ ਦੋਸ਼ੀ ਮੰਨੋ, ਬਸ ਇਹੀ ਕਹੋ ਕਿ ਭਾਈ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ, ਬਾਕੀ ਸਹੀ ਗੱਲ ਦਾ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਏਗਾ। ਮੇਰਾ ਤਾਂ ਇਹ ਮੰਨਣਾ ਹੈ, ਇਹ ਸੋਚ ਹੈ। ਬਾਕੀ ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਹਨ, ਤੁਸੀਂ ਕਮੈਂਟ ਰਾਹੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਕੁਝ ਪੱਤਰਕਾਰ ਵੀਰਾਂ ਨੇ ਇਹ ਗੱਲ ਲਿਖੀ ਹੈ, ਮੈਂ ਪੜ੍ਹਿਆ ਹੈ ਕਿ ਅਗਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਿਰਦੋਸ਼ ਹਨ ਔਰ ਇਹ ਗੱਲ ਸਾਬਿਤ ਹੋ ਜਾਂਦੀ ਹੈ ਕਿ ਉਹ ਨਿਰਦੋਸ਼ ਹਨ, ਤਾਂ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ ਔਰ ਦੇਣਾ ਵੀ ਚਾਹੀਦਾ ਹੈ। ਇਕੱਲੇ ਭਾਈ ਰਣਜੀਤ ਸਿੰਘ ਜੀ ਨਹੀਂ, ਕੋਈ ਵੀ ਵਿਅਕਤੀ ਜੋ ਨਿਰਦੋਸ਼ ਹੋਵੇ ਔਰ ਉਹਦੇ ਉੱਤੇ ਧੱਕਾ ਕੀਤਾ ਜਾ ਰਿਹਾ ਹੋਵੇ ਤਾਂ ਸਾਰਿਆਂ ਨੂੰ ਮਿਲ ਕੇ ਉਹਦਾ ਸਾਥ ਦੇਣਾ ਚਾਹੀਦਾ ਹੈ। ਪਰ ਜੇ ਕੋਈ ਬੰਦਾ ਦੋਸ਼ੀ ਹੈ ਔਰ ਉਹ ਆਪਣੇ ਕਿਸੇ ਰਸੂਖ ਦੇ ਜ਼ਰੀਏ ਜਾਂ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਆਪ ਨੂੰ ਨਿਰਦੋਸ਼ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਉੱਥੇ ਵੀ ਮੀਡੀਆ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਸ- ਅਸਲ ਸੱਚ ਹੈ ਉਹ ਦੁਨੀਆ ਦੇ ਸਾਹਮਣੇ ਲੈ ਕੇ ਆਏ। ਇਹ ਨਹੀਂ ਕਿ ਗੱਲਾਂ ਵਧਾ ਚੜ੍ਹਾ ਕੇ ਕਰੀਏ। ਜਿੰਨੇ ਕੁ ਗੱਲ ਤੱਥਾਂ ਦੇ ਆਧਾਰ ਤੇ ਆਪਾਂ ਰੱਖ ਸਕਦੇ ਹਾਂ, ਉਨੀ ਕੁ ਗੱਲ ਆਪਾਂ ਤੱਥਾਂ ਦੇ ਆਧਾਰ ਤੇ ਰੱਖੀਏ। ਬਾਕੀ ਤੁਸੀਂ ਕਿਵੇਂ ਸੋਚਦੇ ਹੋ ਇਸ ਘਟਨਾ ਦੇ ਬਾਰੇ, ਆਪਣੇ ਵਿਚਾਰ ਸਾਂਝੇ ਜ਼ਰੂਰ ਕਰਨੇ।